ਸ਼ਰਾਰਤੀ ਜਿਹਾ ਮੁਸਕਰਾਉਂਦਾ ਚਿਹਰਾ ਹੈ ਇਕਬਾਲ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਪੇਸ਼ ਹੈ ਰਚਨਾ YOUNG BOY ਗੱਭਰੂ। ਬੇਸਮਝ ਹੈ ਜਿਸ ਨੂੰ ਪਤਾ ਨਹੀਂ ਜੀਵਨ ਦੇ ਸੁਰ ਤੇ ਤਾਲ ਦਾ। ਬੇਸਮਝ ਹੈ ਜਿਸ ਨੂੰ ਪਤਾ ਨਹੀਂ ਜੀਵਨ ਦੇ ਸੁਰ ਤੇ ਤਾਲ ਦਾ। ਅੱਜ ਵੀ ਮੇਰੇ ਅੰਦਰ ਹੈ ਉਹ ਗੱਭਰੂ 16 ਸਾਲ ਦਾ। ਡਰ ਮਾਪਿਆਂ ਦੀ ਝਿੜਕਾਂ ਦਾ ਜਾਂ ਤਾਏ ਚਾਚੇ ਦੀ ਗਾਲ ਦਾ। ਅੱਜ ਵੀ ਮੇਰੇ ਅੰਦਰ ਹੈ ਉਹ ਗੱਭਰੂ 16 ਸਾਲ ਦਾ। ਕਦੇ ਕਦੇ ਦਿਲ ਕਰਦਾ ਗੀਤ ਕੋਈ ਅੱਜ ਵੀ ਗੁਣਗੁਣਾਣੇ ਨੂੰ। ਪੱਗ ਪੋਚਵੀਂ ਬੰਨ ਬਾਈਕ ਤੇ ਗੇੜੀ ਸ਼ੇੜੀ ਲਾਣੇ ਨੂੰ। ਉਹ ਨਾਕਿਆਂ ਕੋਲੋਂ ਬਚ ਬਚਾ ਕੇ ਬਾਈਪਾਸ ਕਰ ਠਾਣੇ ਨੂੰ। ਜਿਸ ਕਾਲਜ ਵਿੱਚ ਪੜ੍ਹਦੇ ਸੀ ਹਾਏ ਉਸੇ ਦੇ ਵੱਲ ਜਾਣੇ ਨੂੰ। ਉਹ ਗੁਆਚਿਆ ਜਿਹਾ ਹੈ ਦਿਲ ਉਹੀ ਪਤਾ ਨੀ ਕਿਸ ਨੂੰ ਭਾਲਦਾ। ਅੱਜ ਵੀ ਮੇਰੇ ਅੰਦਰ ਹੈ ਉਹ ਗੱਭਰੂ 16 ਸਾਲ ਦਾ। ਅੱਜ ਵੀ ਮੇਰੇ ਅੰਦਰ ਹੈ ਉਹ ਗੱਭਰੂ 16 ਸਾਲ ਦਾ। ਹੋਰ ਵੀ ਮਕਸਦ ਹੁੰਦਾ ਜਾਣਾ ਗੁਰਦੁਆਰੇ ਮੰਦਰ ਦਾ। ਅੱਜ ਵੀ ਗੇੜਾ ਚੰਗਾ ਲੱਗਦਾ ਹਫ਼ਤੇ ਬਾਅਦ ਜਲੰਧਰ ਦਾ। ਹੁਣ ਦੇ ਦੇਖਾਂ ਗੀਤ ਟੀਵੀ ਤੇ ਮੰਨਦਾ ਨੀ ਦਿਲ ਅੰਦਰ ਦਾ। ਦੇਵੇ ਜੋ ਆਨੰਦ ਪੁਰਾਤਨ ਸੁਰ ਸਰਦੂਲ ਸਿਕੰਦਰ ਦਾ। ਗੈਰਾਂ ਨਾਲ ਪੀਂਘਾਂ ਝੂਟਦੀ ਏ ਜਾਂ ਭਿੱਜ ਗਈ ਕੁੜਤੀ ਲਾਲ ਦਾ। ਅੱਜ ਵੀ ਮੇਰੇ ਅੰਦਰ ਹੈ ਉਹ ਗੱਭਰੂ 16 ਸਾਲ ਦਾ। ਉਹ ਟੌਰ ਸ਼ਕੀਨੀ ਲਾ ਜਗਿਆਸਾ ਸ਼ੀਸ਼ੇ ਮੂਹਰੇ ਜੱਚਣ ਦੀ। ਤਾਂਘ ਜਹੀ ਹੈ ਉੱਠਦੀ ਕਦੇ ਤਾਂ ਕੁੰਡੀ ਲਾ ਕੇ ਨੱਚਣ ਦੀ। ਉਹ ਮੈਚ ਪੁਰਾਣਾ ਕੱਢ ਦੇਖਾਂ ਕੋਈ ਬੈਟਿੰਗ ਹੋਵੇ ਸੱਚਣ ਦੀ। ਫਿਲਮ ਤਾਂ ਚੰਗੀ ਲੱਗਦੀ ਅੱਜ ਵੀ ਧਰਮਿੰਦਰ ਜਾਂ ਬੱਚਨ ਦੀ।
ਉਹ ਡਾਕਟਰ ਡੈਨ ਮਗੈਂਬੋ ਗੱਬਰ ਡਾਇਲਾਗ ਸ਼ਾਕਾਲ ਦਾ। ਅੱਜ ਵੀ ਮੇਰੇ ਅੰਦਰ ਹੈ ਉਹ ਗੱਭਰੂ 16 ਸਾਲ ਦਾ। ਜੀ ਕਰਦਾ ਕਿਤੇ ਕੱਲੇ ਬਹਿ ਕੇ ਲਵ ਲੈਟਰ ਜਿਹਾ ਛੇੜਨ ਨੂੰ, ਪਾਣੀ ਕਿਸੇ ਦਾ ਭਰਨਾ ਏ ਬਿਨ ਕਹੇ ਹੀ ਨਲਕਾ ਗੇੜਨ ਨੂੰ। ਐਵੇਂ ਤੁਰੇ ਜਾਂਦਿਆਂ ਪੰਗਾ ਲੈ ਮੁਸੀਬਤ ਨਵੀਂ ਸਹੇੜਨ ਨੂੰ, ਜਾਂ ਕਰੇ ਇੱਲ ਤਾਂ ਬਾਹੋਂ ਫੜ ਕੇ ਨਿਆਣਾ ਕੋਈ ਉਧੇੜਨ ਨੂੰ। ਲੁਕ ਜਾਵਾਂ ਫਿਰ ਬਾਰਿਸ਼ ਵਿੱਚ ਸਿਰ ਟੋਟਾ ਲੈ ਤਰਪਾਲ ਦਾ। ਅੱਜ ਵੀ ਮੇਰੇ ਅੰਦਰ ਹੈ ਉਹ ਗੱਭਰੂ 16 ਸਾਲ ਦਾ। ਦਿਲ ਕਰਦਾ ਹੈ ਕੂਕ ਮਾਰ ਕੇ ਅਥਰੇ ਬੈੜੇ ਹੱਕਣ ਨੂੰ, ਸੜਕ ਦੇ ਕੰਢੇ ਖੜ ਕੇ ਸ਼ਾਮ ਨੂੰ ਆਉਂਦੇ ਜਾਂਦੇ ਤੱਕਣ ਨੂੰ। ਜਾਂ ਬੱਸ ਦੀ ਚੜ੍ਹ ਕੇ ਛੱਤ ਉੱਤੇ ਖੁੱਲੀਆਂ ਹਵਾਵਾਂ ਫੱਕਣ ਨੂੰ, ਜਾਂ ਰੱਬ ਦਾ ਨਾਂ ਲੈ ਕੇ ਚੀਜ਼ ਕੋਈ ਬੋਤਲ ਵਰਗੀ ਚੱਕਣ ਨੂੰ। ਘੁੰਮਦਾ ਹੈ ਜੋ ਉਂਗਲ ਤੇ ਦੋਸ਼ ਬਹੁਤਾ ਨਹੀਂ ਰੁਮਾਲ ਦਾ। ਅੱਜ ਵੀ ਮੇਰੇ ਅੰਦਰ ਹੈ ਉਹ ਗੱਭਰੂ 16 ਸਾਲ ਦਾ। ਖਿਜੀ ਨਾ ਐਵੇਂ ਘਰ ਆਪਣੇ ਉਦਾਂ ਹੀ ਪਾਉਂਦਾ ਖੱਪਾਂ ਜੇ, ਦੁਖੀ ਹੋਈ ਨਾ ਕੋਲ ਤੇਰੇ ਜਦ ਬਹਿ ਕੇ ਮਾਰਾਂ ਗੱਪਾਂ ਜੇ। ਹੈਰਾਨ ਹੋਈ ਨਾ ਅੱਧੀ ਰਾਤ ਨੂੰ ਕੰਧਾਂ ਕੋਠੇ ਟੱਪਾਂ ਜੇ। ਕਰੀ ਨਾ ਗੁੱਸਾ ਹੱਥ ਮਿਲਾਉਂਦਾ ਹੱਥ ਤੇਰਾ ਮੈਂ ਨੱਪਾਂ ਜੇ। ਸ਼ਰਾਰਤੀ ਜਿਹਾ ਮੁਸਕਰਾਉਂਦਾ ਚਿਹਰਾ ਹੈ ਇਕਬਾਲ ਦਾ। ਅੱਜ ਵੀ ਮੇਰੇ ਅੰਦਰ ਹੈ ਉਹ ਗੱਭਰੂ 16 ਸਾਲ ਦਾ। ਡਰ ਮਾਪਿਆਂ ਦੀ ਝਿੜਕਾਂ ਦਾ ਜਾਂ ਤਾਏ ਚਾਚੇ ਦੀ ਗਾਲ ਦਾ। ਅੱਜ ਵੀ ਮੇਰੇ ਅੰਦਰ ਹੈ ਉਹ ਗੱਭਰੂ 16 ਸਾਲ ਦਾ। ਅੱਜ ਵੀ ਮੇਰੇ ਅੰਦਰ ਹੈ ਉਹ ਗੱਭਰੂ 16 ਸਾਲ ਦਾ। ਬੇਸਮਝ ਹੈ ਜਿਸ ਨੂੰ ਪਤਾ ਨਹੀਂ ਜੀਵਨ ਦੇ ਸੁਰ ਤੇ ਤਾਲ ਦਾ। ਅੱਜ ਵੀ ਮੇਰੇ ਅੰਦਰ ਹੈ ਉਹ ਗੱਭਰੂ 16 ਸਾਲ ਦਾ, ਉਹ ਗੱਭਰੂ 16 ਸਾਲ ਦਾ। Thank you.